ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਉੱਤਮ ਦਾਨ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਹੜਾ ਦਾਨ ਕਰਕੇ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਇਹ ਦਾਨ ਕਰਨ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਦੀ ਬੇਅੰਤ ਖੁਸ਼ੀ ਮਿਲਦੀ ਆ, ਮਾੜੇ ਕਰਮ ਮਾੜੇ ਲੇਖ ਮਿਟ ਜਾਂਦੇ ਨੇ। ਇਹ ਦਾਨ ਕਰਨ ਵਾਲੇ ਦਾ ਵੀ ਭਲਾ ਹੁੰਦਾ ਏ ਅਤੇ ਜਿਹਨੂੰ ਦਾਨ ਕੀਤਾ ਜਾਂਦਾ ਹੈ, ਭਾਵ ਕਿ ਜਿਹਨੂੰ ਇਹ ਚੀਜ਼ ਦਿੱਤੀ ਜਾਂਦੀ ਹੈ, ਉਹਦਾ ਵੀ ਭਲਾ ਹੁੰਦਾ ਏ, ਉਹਦੇ ਵੀ ਕਰਮ ਸਵਾਰੇ ਜਾਂਦੇ ਆ। ਤਾਂ ਫਿਰ ਇਹ ਦਾਨ ਕਿਹੜਾ ਹੈ, ਕਿੰਜ ਕਰਨਾ ਹੈ ਅਤੇ ਕਿੰਜ ਸਾਡਾ ਭਲਾ ਹੁੰਦਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਘਟਨਾ ਸਾਂਝੀ ਕਰਾਂਗੇ, ਕਿਸੇ ਪਰਿਵਾਰ ਦੀ ਹੱਡਬੀਤੀ। ਇਹ ਹੱਡਬੀਤੀ ਨੂੰ ਸੁਣ ਕੇ ਮਨ ਨੂੰ ਬਹੁਤ ਬਲ ਮਿਲਦਾ ਹੈ ਅਤੇ ਇਸ ਦਾਨ ਦੀ ਤਾਕਤ ਬਾਰੇ ਵੀ ਪਤਾ ਲੱਗਦਾ ਹੈ। ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ, ਜ਼ਮੀਨਾਂ ਜਾਇਦਾਦਾਂ ਦੇ ਮਾਲਕ, ਘਰ ਦੇ ਵਿੱਚ ਮੱਝਾਂ ਗਾਵਾਂ, ਭਾਵ ਕਿ ਰਿਜ਼ਕ ਪੱਖੋਂ ਕੋਈ ਕਮੀ ਨਹੀਂ। ਪਰ ਕਹਿੰਦੇ ਪਤਾ ਨਹੀਂ ਅਚਾਨਕ ਕੀ ਹੋ ਗਿਆ ਕਿ ਉਹਨਾਂ ਦੇ ਉੱਤੇ ਮਾੜਾ ਸਮਾਂ ਸ਼ੁਰੂ ਹੋ ਗਿਆ। ਸਭ ਖੇਤ ਵਿਕ ਗਏ, ਗਹਿਣੇ ਵਿਕ ਗਏ, ਘਰੋਂ ਮੱਝਾਂ ਗਾਵਾਂ ਵੇਚਣੀਆਂ ਪਈਆਂ। ਅੱਤ ਦੇ ਅਮੀਰ ਇੱਕਦਮ ਗਰੀਬ ਹੋ ਗਏ, ਕਰਜ਼ਾ ਲੈਣਾ ਪਿਆ। ਕਹਿੰਦੇ ਘਰ ਦਾ ਮੁਖੀਆ ਬੜਾ ਹੀ ਦੁਖੀ ਪਰੇਸ਼ਾਨ ਰਹਿਣ ਲੱਗਾ ਕਿ ਮੇਰੇ ਤੋਂ ਐਸੀ ਕੀ ਗਲਤੀ ਹੋ ਗਈ ਆ ਜਿਸ ਕਰਕੇ ਮੇਰਾ ਇੰਨਾ ਨੁਕਸਾਨ ਹੋ ਰਿਹਾ ਏ, ਮੇਰੇ ਮੈਨੂੰ ਘਾਟਾ ਪੈ ਰਿਹਾ ਏ। ਕਹਿੰਦੇ ਚਾਰੇ ਪਾਸਿਆਂ ਤੋਂ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਨੇ ਉਹਨੂੰ ਘੇਰ ਲਿਆ। ਕਿਸੇ ਨੇ ਕਹਿ ਦਿੱਤਾ ਵੀ ਤੁਹਾਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਹੈ, ਨਹੀਂ ਤਾਂ ਅਚਾਨਕ ਹੀ ਤੁਹਾਨੂੰ ਇੰਨਾ ਨੁਕਸਾਨ ਕਿੰਜ ਹੋ ਸਕਦਾ ਸੀ। ਕਹਿੰਦੇ ਇਹਨਾਂ ਦਾ ਮਨ ਦੂਜੇ ਪਾਸੇ ਚੱਲਣਾ ਸ਼ੁਰੂ ਹੋ ਗਿਆ। ਪਰ ਚੰਗੀ ਕਿਸਮਤ ਕਰਕੇ ਕਹਿੰਦੇ ਇੱਕ ਗੁਰਮੁਖ ਪਿਆਰੇ ਦੇ ਨਾਲ ਮੇਲ ਹੋਇਆ, ਤਾਂ ਉਹ ਗੁਰਮੁਖ ਪਿਆਰੇ ਨੇ ਇਹ ਘਰ ਦੇ ਮੁਖੀਏ ਨੂੰ ਸਹੀ ਰਾਹ ਦਿਖਾਇਆ। ਉਹਨੇ ਕਿਹਾ ਕਿ ਭਾਈ ਆਪਣੇ ਨਗਰ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਰਹਿੰਦੇ ਆ, ਤੂੰ ਉਹਨਾਂ ਦੇ ਕੋਲ ਜਾ, ਉਹ ਤੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਤੈਨੂੰ ਹੱਲ ਦੱਸਣਗੇ, ਉਹ ਤੈਨੂੰ ਸਹੀ ਰਾਹ ਦਿਖਾਉਣਗੇ। ਕਹਿੰਦੇ ਇਸ ਘਰ ਦਾ ਮੁਖੀਆ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਕੋਲ ਗਿਆ ਅਤੇ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਬਾਬਾ ਜੀ, ਪਰਮਾਤਮਾ ਦੀ ਬੜੀ ਕਿਰਪਾ ਸੀ, ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਅਚਾਨਕ ਹੀ ਮੈਨੂੰ ਘਾਟਾ ਪੈ ਗਿਆ ਏ, ਸਭ ਕੁਝ ਵਿਕ ਗਿਆ, ਮੈਂ ਕਰਜ਼ਾਈ ਹੋ ਗਿਆ ਹਾਂ ਅਤੇ ਕਿਸੇ ਨੇ ਮੈਨੂੰ ਦੱਸਿਆ ਏ ਕਿ ਇਹ ਸਭ ਕੁਝ ਕਿਸੇ ਦੇ ਕੀਤੇ ਕਰਾਏ ਦਾ ਅਸਰ ਆ, ਕਿਰਪਾ ਕਰਕੇ ਮੈਨੂੰ ਕੋਈ ਹੱਲ, ਕੋਈ ਉਪਾਅ ਦੱਸੋ। ਤੇ ਕਹਿੰਦੇ ਬਾਬਾ ਜੀ ਨੇ ਪਹਿਲਾਂ ਤਾਂ ਉਸ ਮਨੁੱਖ ਨੂੰ ਇਹ ਗੱਲ ਸਮਝਾਈ ਕਿ ਭਾਈ ਕਿਸੇ ਦੇ ਕੀਤੇ ਕਰਾਏ ਨਾਲ ਕੁਝ ਨਹੀਂ ਹੁੰਦਾ, ਮਨੁੱਖ ਨੂੰ ਜੋ ਮਿਲਦਾ ਹੈ ਨਾ ਉਹਦੇ ਹੀ ਕਰਮਾਂ ਦਾ ਫਲ ਮਿਲਦਾ ਹੈ। ਤੁਹਾਡਾ ਹੀ ਕੋਈ ਮਾੜਾ ਕਰਮ ਤੁਹਾਡੇ ਅੱਗੇ ਆਇਆ ਹੈ, ਜਿਸ ਕਾਰਨ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਦੁੱਖ, ਰੋਗ, ਪਰੇਸ਼ਾਨੀਆਂ ਆਈਆਂ ਨੇ। ਪਰ ਘਬਰਾਓ ਨਾ, ਰੱਬ ਦਾ ਨਾਮ ਜਪਿਆ ਕਰੋ, ਤੂੰ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਹੌਲੀ ਹੌਲੀ ਤੇਰੇ ਪੁੰਨ ਬਣਨਗੇ, ਤੇਰੇ ਚੰਗੇ ਕਰਮ ਬਣਨਗੇ ਅਤੇ ਇਹ ਮਾੜੇ ਕਰਮ ਆਪੇ ਹੀ ਘਟ ਜਾਣਗੇ। ਕਹਿੰਦੇ ਉਹ ਮਨੁੱਖ ਨੇ ਸਹਿ ਸੁਭਾਅ ਹੀ ਕਹਿ ਦਿੱਤਾ, ਬਾਬਾ ਜੀ ਇਹ ਤਾਂ ਤੁਸੀਂ ਬਹੁਤ ਲੰਬਾ ਕੰਮ ਦੱਸ ਦਿੱਤਾ, ਕਦੋਂ ਮੈਂ ਨਾਮ ਜਪਿਆ, ਸੇਵਾ ਕੀਤੀ, ਕਦੋਂ ਮੇਰੇ ਪੁੰਨ ਬਣਨਗੇ ਤੇ ਕਦੋਂ ਮੇਰੇ ਮਾੜੇ ਕਰਮ ਕੱਟੇ ਜਾਣਗੇ, ਮੈਨੂੰ ਕੋਈ ਸੌਖਾ ਜਿਹਾ ਰਾਹ ਦੱਸੋ ਜਿਹਦੇ ਨਾਲ ਮੇਰੇ ਪੁੰਨ ਛੇਤੀ ਛੇਤੀ ਬਣਨ, ਮੇਰੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਇਹ ਪਰੇਸ਼ਾਨੀਆਂ ਛੇਤੀ ਹੀ ਦੂਰ ਹੋਣ। ਤੇ ਕਹਿੰਦੇ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ ਵੀ ਭਾਈ ਰਾਹ ਤਾਂ ਅਸੀਂ ਤੈਨੂੰ ਦੱਸ ਦੇਵਾਂਗੇ, ਪਰ ਤੂੰ ਉਹ ਰਾਹ ਤੇ ਚੱਲ ਪਵੇਂਗਾ? ਕਹਿੰਦੇ ਮਨੁੱਖ ਨੇ ਕਿਹਾ ਵੀ ਤੁਸੀਂ ਦੱਸੋ ਤਾਂ ਸਹੀ ਕੀ ਕਰਨਾ ਹੈ। ਤੇ ਕਹਿੰਦੇ ਬਾਬਾ ਜੀ ਨੇ ਕਿਹਾ ਕਿ ਪਹਿਲਾਂ ਤਾਰਿਆਂ ਦੀ ਛਾਵੇਂ ਉੱਠਣਾ ਪੈਣਾ ਹੈ। ਤਾਰਿਆਂ ਦੀ ਛਾਂ ਤੋਂ ਭਾਵ ਅੰਮ੍ਰਿਤ ਵੇਲਾ। ਕਹਿੰਦੇ ਬਾਬਾ ਜੀ ਨੇ ਕਿਹਾ ਦੋ ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਘੰਟਾ ਸਵਾ ਘੰਟਾ ਪਰਮਾਤਮਾ ਦਾ ਨਾਮ ਜਪਣਾ ਹੈ ਅਤੇ ਫਿਰ ਉਸ ਤੋਂ ਬਾਅਦ ਹੱਥ ਵਿੱਚ ਪੀਪਾ ਫੜ ਕੇ ਸਾਰੇ ਪਿੰਡ ਦਾ ਹੋਕਾ ਦੇਵੀਂ, ਹਰ ਬੂਹੇ ਦੇ ਅੱਗੇ ਜਾ ਕੇ ਇਹ ਆਵਾਜ਼ ਲਗਾਉਣੀ ਆ ਕਿ ਉੱਠ ਜਾਗ ਸਵੇਰੇ ਜੀ, ਮਨਾ ਤੇਰੇ ਨਾਮ ਜਪਣ ਦਾ ਵੇਲਾ। ਕਹਿੰਦੇ ਇਹ ਗੱਲ ਸੁਣ ਕੇ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਮੈਂ ਆਪ ਤਾਂ ਅੰਮ੍ਰਿਤ ਵੇਲੇ ਉੱਠ ਪਵਾਂਗਾ, ਕੇਸੀ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਵੀ ਜਪ ਲਵਾਂਗਾ, ਪਰ ਇਹ ਜੋ ਦੂਜਾ ਕੰਮ ਤੁਸੀਂ ਦੱਸਿਆ ਏ, ਇਹ ਮੈਨੂੰ ਔਖਾ ਲੱਗ ਰਿਹਾ ਏ। ਇੰਜ ਕਰਨ ਦੇ ਨਾਲ ਤਾਂ ਲੋਕ ਮੈਨੂੰ ਗੁੱਸੇ ਹੋਣਗੇ, ਜੇ ਮੇਰੇ ਕੋਈ ਗਲ ਪੈ ਗਿਆ ਫੇਰ? ਕਹਿੰਦੇ ਬਾਬਾ ਜੀ ਨੇ ਕਿਹਾ ਵੀ ਇਹ ਹੋ ਸਕਦਾ ਏ, ਜਦੋਂ ਤੂੰ ਸਵੇਰੇ ਸਵੇਰ ਇੰਜ ਹੋਕਾ ਦੇਵੇਂਗਾ ਤਾਂ ਲੋਕ ਤੇਰੇ ਤੇ ਗੁੱਸਾ ਕਰ ਸਕਦੇ ਆ, ਕੁਝ ਲੋਕ ਤੈਨੂੰ ਮਾੜਾ ਚੰਗਾ ਵੀ ਬੋਲਣਗੇ, ਹੋ ਸਕਦਾ ਤੇਰੇ ਕੋਈ ਗਲ ਵੀ ਪੈ ਜਾਵੇ, ਪਰ ਯਾਦ ਰੱਖੀ ਜੇ ਤੇਰੇ ਹੋਕਾ ਦੇਣ ਕਰਕੇ ਕੋਈ ਜੀਅ ਵੀ ਉੱਠ ਕੇ ਪਰਮਾਤਮਾ ਦੀ ਯਾਦ ਦੇ ਵਿੱਚ ਬੈਠ ਗਿਆ ਤਾਂ ਤੇਰਾ ਬਹੁਤ ਭਲਾ ਹੋਣਾ ਏ। ਕਹਿੰਦੇ ਹੁਣ ਬਾਬਾ ਜੀ ਨੇ ਜੋ ਰਾਹ ਦੱਸਿਆ ਇਹ ਕੰਮ ਉਹਨੇ ਕਰਨਾ ਸ਼ੁਰੂ ਕਰ ਦਿੱਤਾ। ਰੋਜ਼ ਸਵੇਰੇ ਉੱਠਿਆ ਕਰੇ, ਕੇਸੀ ਇਸ਼ਨਾਨ ਕਰਕੇ ਪਹਿਲਾਂ ਕੋਈ ਘੰਟਾ ਸਵਾ ਘੰਟਾ ਖੁਦ ਨਾਮ ਜਪਿਆ ਕਰੇ, ਫਿਰ ਪਿੰਡ ਦੇ ਵਿੱਚ ਇਹ ਹੋਕਾ ਦਿਆ ਕਰੇ। ਹੌਲੀ ਹੌਲੀ ਕਹਿੰਦੇ ਇਹਦੇ ਹੋਕੇ ਦੇ ਨਾਲ ਕੁਝ ਲੋਕ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਹੋ ਗਏ, ਉੱਠ ਕੇ ਗੁਰੂ ਘਰੇ ਜਾਇਆ ਕਰਨ। ਕਹਿੰਦੇ ਜਿਵੇਂ ਜਿਵੇਂ ਇਹਦੇ ਹੋਕੇ ਦੇ ਕਰਕੇ ਉੱਠਣ ਵਾਲਿਆਂ ਦੇ ਵਿੱਚ ਵਾਧਾ ਹੋਇਆ, ਉਵੇਂ ਉਵੇਂ ਇਹਦੇ ਪੁੰਨ ਵੀ ਤੇਜ਼ੀ ਦੇ ਨਾਲ ਬਣਨ ਲੱਗੇ। ਇਹਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਘਟਣ ਲੱਗੀਆਂ। ਕਹਿੰਦੇ ਇਹਦੀ ਜ਼ਮੀਨ ਦਾ ਇੱਕ ਛੋਟਾ ਜਿਹਾ ਟੁਕੜਾ ਸੀ ਜੋ ਬਹੁਤ ਮਹਿੰਗੇ ਭਾਅ ਦੇ ਵਿੱਚ ਵਿਕ ਗਿਆ, ਜਿਹਦੇ ਨਾਲ ਇਹਦੇ ਸਾਰੇ ਹੀ ਘਾਟੇ ਪੂਰੇ ਹੋ ਗਏ। ਇਹ ਸੁਖੀ ਹੋ ਗਿਆ, ਸਾਰੇ ਕਰਜ਼ੇ ਲਹਿ ਗਏ। ਸੋ ਸੰਗਤ ਜੀ, ਜਪਣਾ ਅਤੇ ਕਿਸੇ ਨੂੰ ਜਪਾਉਣਾ ਇਹ ਸਭ ਤੋਂ ਨੇਕ ਕੰਮ ਆ। ਆਪਾਂ ਬਾਕੀ ਪਦਾਰਥਾਂ ਦਾ ਦਾਨ ਪੁੰਨ ਕਰਦੇ ਹਾਂ, ਉਹ ਵੀ ਬਹੁਤ ਚੰਗੀ ਗੱਲ ਆ ਕਿ ਆਪਾਂ ਪਦਾਰਥਾਂ ਦੇ ਰਾਹੀਂ ਕਿਸੇ ਦੀ ਮਦਦ ਕਰਦੇ ਹਾਂ, ਪਰ ਮਹਾਂਪੁਰਖ ਜੀ ਕਹਿੰਦੇ ਜੇ ਦਿਲੋਂ ਕਿਸੇ ਦਾ ਭਲਾ ਕਰਨਾ ਚਾਹੁੰਦੇ ਹੋ ਨਾ, ਉਸ ਬੰਦੇ ਨੂੰ ਭਜਨ ਬੰਦਗੀ ਦੇ ਨਾਲ ਜੋੜ ਦਿਓ, ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ। ਸੱਚ ਕਰਕੇ ਜਾਣਿਓ, ਜੇ ਉਹਦਾ ਵੀ ਭਲਾ ਹੋਵੇਗਾ ਅਤੇ ਤੁਹਾਡੇ ਜੋੜਨ ਕਰਕੇ ਤੁਹਾਡਾ ਵੀ ਬਹੁਤ ਭਲਾ ਹੋਵੇਗਾ। ਪਰ ਸਿਰਫ ਪ੍ਰੇਰਨਾ ਹੀ ਨਹੀਂ ਦੇਣੀ, ਪਹਿਲਾਂ ਇਹ ਕਮਾਈ ਖੁਦ ਕਰਨੀ ਆ। ਭਾਵ ਕਿ ਪਹਿਲਾਂ ਖੁਦ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ, ਪਹਿਲਾਂ ਆਪਣਾ ਨੇਮ ਪੱਕਾ ਕਰਨਾ ਹੈ, ਫਿਰ ਅੱਗੇ ਪ੍ਰੇਰਨਾ ਦੇਣੀ ਆ। ਤੇ ਪ੍ਰੇਰਨਾ ਦੇ ਵਿੱਚ ਵੀ ਕਦੇ ਹਉਮੈ ਹੰਕਾਰ ਨਾ ਹੋਵੇ। ਮਹਾਂਪੁਰਖ ਜੀ ਕਹਿੰਦੇ ਆਪਾਂ ਸਿਰਫ ਇੱਕ ਕੋਸ਼ਿਸ਼ ਕਰ ਸਕਦੇ ਹਾਂ, ਕਿਰਪਾ ਮਾਲਕ ਨੇ ਖੁਦ ਕਰਨੀ ਆ, ਜਿਹਦੇ ਤੇ ਕਰਨੀ ਹੋਈ ਉਹਨਾਂ ਨੇ ਕਰ ਦੇਣੀ ਆ, ਪਰ ਸਾਨੂੰ ਸਾਡੀ ਕੀਤੀ ਹੋਈ ਕੋਸ਼ਿਸ਼ ਦਾ ਹੀ ਫਲ ਮਿਲ ਜਾਣਾ ਹੈ। ਇਸ ਕਰਕੇ ਆਪ ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਜਦੋਂ ਆਪਣਾ ਅੰਮ੍ਰਿਤ ਵੇਲਾ ਪੱਕਾ ਹੋ ਗਿਆ, ਖੁਦ ਦਾ ਅੰਮ੍ਰਿਤ ਵੇਲੇ ਦਾ ਨੇਮ ਪੱਕਾ ਹੋ ਜਾਵੇ, ਤਾਂ ਫਿਰ ਅੱਗੇ ਹੋਰਾਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰਨੀ ਆ। ਅਤੇ ਆਪਣੇ ਜਪੇ ਹੋਏ ਦਾ ਚਰਚਾ ਵਾਰ-ਵਾਰ ਥਾਂ-ਥਾਂ ਤੇ ਨਹੀਂ ਕਰਨਾ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੇ ਹੀ ਜਪੇ ਹੋਏ ਦਾ ਮਾਣ ਕਰ ਬੈਠਦੇ ਹਾਂ, ਪਰ ਕਦੇ ਵੀ ਇਹ ਮਾਣ ਨਹੀਂ ਕਰਨਾ ਕਿ ਮੈਂ ਅੰਮ੍ਰਿਤ ਵੇਲੇ ਉੱਠ ਰਿਹਾ ਹਾਂ, ਮੈਂ ਨਾਮ ਜਪ ਰਿਹਾ ਹਾਂ। ਇਹ ਕਿਰਪਾ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਦੇ ਨਾਲ ਮਿਲਦੀ ਹੈ, ਜਿਨ੍ਹਾਂ ਤੋਂ ਉਹ ਜਪਾਉਣ ਉਹ ਹੀ ਜਪ ਸਕਦਾ ਹੈ। ਸੋ ਇਹ ਮਾਣ ਦੇ ਵਿੱਚ ਨਹੀਂ ਰਹਿਣਾ, ਬਲਕਿ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਪਰਮਾਤਮਾ ਤੇਰਾ ਸ਼ੁਕਰ ਹੈ ਕਿ ਤੁਸੀਂ ਇਹ ਕਿਰਪਾ ਮੇਰੇ ਤੇ ਕੀਤੀ। ਤੇ ਆਹ ਜੋ ਮਹੀਨਾ ਆਰੰਭ ਹੋਇਆ ਹੈ, ਚੇਤ ਦਾ ਮਹੀਨਾ, ਇਸ ਮਹੀਨੇ ਦਾ ਉਪਦੇਸ਼ ਹੀ ਇਹ ਆ ਕਿ ਤੂੰ ਪਰਮਾਤਮਾ ਨੂੰ ਚੇਤੇ ਕਰ, ਪਰਮਾਤਮਾ ਦਾ ਨਾਮ ਜਪ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਨਾਮ ਜਪ ਕੇ ਤੇਰੇ ਅੰਦਰ ਦਾ ਆਨੰਦ ਬਣੇਗਾ, ਤੇਰੇ ਅੰਦਰ ਦੇ ਕਲੇਸ਼ ਖਤਮ ਹੋਣਗੇ। ਅਤੇ ਸੱਚ ਕਰਕੇ ਜਾਣਿਓ, ਜਦੋਂ ਸਾਡੇ ਅੰਦਰ ਦੇ ਕਲੇਸ਼ ਖਤਮ ਹੋ ਜਾਂਦੇ ਆ, ਬਾਹਰੀ ਰੂਪ ਦੇ ਕਲੇਸ਼ ਆਪਣੇ ਆਪ ਹੀ ਖਤਮ ਹੋ ਜਾਣਗੇ। ਸੋ ਨਾਮ ਜਪ ਜਪ ਕੇ ਆਪਣੇ ਮਨ ਨੂੰ ਸਾਫ਼ ਕਰਨਾ ਹੈ, ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਹਰ ਰੋਜ਼ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਕਿ ਪਾਤਸ਼ਾਹ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਉਠਾਓ, ਆਪਣਾ ਨਾਮ ਜਪਾਓ। ਜਦੋਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਆਪਣਾ ਅੰਮ੍ਰਿਤ ਵੇਲਾ, ਆਪਣਾ ਨੇਮ ਪੱਕਾ ਹੋ ਗਿਆ, ਫਿਰ ਅੱਗੇ ਪ੍ਰੇਰਨਾ ਦੇਣੀ ਆ, ਹੋਰਾਂ ਨੂੰ ਜੋੜਨ ਦੀ ਕੋਸ਼ਿਸ਼ ਕਰਨੀ ਆ। ਪਰ ਇਸ ਗੱਲ ਦਾ ਮਾਣ ਹੰਕਾਰ ਨਹੀਂ ਕਰਨਾ, ਜਪੇ ਹੋਏ ਦਾ ਵਿਖਾਵਾ ਨਹੀਂ ਕਰਨਾ। ਮਹਾਂਪੁਰਖ ਜੀ ਕਹਿੰਦੇ ਤੁਹਾਡਾ ਭਜਨ ਜਿੰਨਾ ਹੀ ਗੁਪਤ ਰਵੇਗਾ ਨਾ, ਉਨਾ ਹੀ ਫਲਦਾਇਕ ਰਵੇਗਾ। ਗੁਪਤ ਦਾ ਮਤਲਬ ਇਹ ਹੁੰਦਾ ਹੈ ਵੀ ਆਪਣੇ ਤੱਕ ਸੀਮਿਤ ਰੱਖੋ, ਕਿਉਂਕਿ ਜਦੋਂ ਅਸੀਂ ਥਾਂ ਥਾਂ ਤੇ ਆਪਣੀ ਭਜਨ ਬੰਦਗੀ ਬਾਰੇ ਦੱਸਦੇ ਹਾਂ ਤਾਂ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਹਉਮੈ ਹੰਕਾਰ ਦਾ ਸ਼ਿਕਾਰ ਹੋ ਜਾਂਦੇ ਹਾਂ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਨੂੰ ਆਪਣੇ ਜਪੇ ਹੋਏ ਦਾ ਹੀ ਮਾਣ ਹੰਕਾਰ ਹੋ ਜਾਂਦਾ ਹੈ। ਸੋ ਇਹਦੇ ਤੋਂ ਬਚਣ ਦੇ ਲਈ ਗੁਪਤ ਤਰੀਕੇ ਦੇ ਨਾਲ ਜਪਣ ਦੇ ਲਈ ਕਿਹਾ ਜਾਂਦਾ ਹੈ ਅਤੇ ਜਪੇ ਹੋਏ ਨੂੰ ਗੁਪਤ ਰੱਖਣ ਦੇ ਲਈ ਕਿਹਾ ਜਾਂਦਾ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਮਹਾਂਪੁਰਖ ਜੀ ਕਹਿੰਦੇ ਆਪ ਨਾਮ ਜਪਣਾ ਅਤੇ ਹੋਰਾਂ ਨੂੰ ਜਪਾਉਣਾ ਇਹ ਸਭ ਤੋਂ ਉੱਤਮ ਦਾਨ ਆ। ਆਪਾਂ ਹਰ ਰੋਜ਼ ਅਰਦਾਸ ਬੇਨਤੀ ਕਰਦੇ ਹਾਂ ਨਾ, ਗੁਰੂ ਸਾਹਿਬ ਜੀ ਤੋਂ ਇਹ ਦਾਨ ਮੰਗਦੇ ਹਾਂ। ਸੰਗਤ ਜੀ, ਆਪਾਂ ਹਰ ਰੋਜ਼ ਅਰਦਾਸ ਬੇਨਤੀ ਕਰਦੇ ਹਾਂ ਅਤੇ ਇਹ ਦਾਨ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੰਗਦੇ ਹਾਂ। ਕਹਿੰਦੇ ਆ ਨਾ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ ਤੇ ਦਾਨਾਂ ਸਿਰ ਦਾਨ, ਨਾਮ ਦਾਨ। ਨਾਮ ਦਾ ਦਾਨ ਸਭ ਤੋਂ ਵੱਡਾ ਦਾਨ ਆ, ਸਭ ਤੋਂ ਉੱਤਮ ਦਾਨ ਆ। ਇਹ ਪਹਿਲਾਂ ਆਪਣੇ ਕੋਲ ਇਕੱਠਾ ਕਰਨਾ ਹੈ, ਫਿਰ ਹੀ ਅਸੀਂ ਅੱਗੇ ਕਿਸੇ ਨੂੰ ਦੇ ਸਕਦੇ ਹਾਂ। ਭਾਵ ਕਿ ਪਹਿਲਾਂ ਆਪਣਾ ਨੇਮ ਪੱਕਾ ਕਰਨਾ ਹੈ, ਫਿਰ ਹੀ ਅਸੀਂ ਅੱਗੇ ਪ੍ਰੇਰਨਾ ਦੇਣ ਜੋਗੇ ਹੋਵਾਂਗੇ। ਇਹ ਨਹੀਂ ਆ ਵੀ ਆਪਣੇ ਪੱਲੇ ਕੁਝ ਨਹੀਂ ਆ, ਆਪਣਾ ਅਜੇ ਤੱਕ ਕੋਈ ਅੰਮ੍ਰਿਤ ਵੇਲਾ ਨਹੀਂ, ਕੋਈ ਭਜਨ ਬੰਦਗੀ ਨਹੀਂ ਤੇ ਹੋਰਾਂ ਨੂੰ ਅਸੀਂ ਮੱਤਾਂ ਦੇ ਰਹੇ ਹਾਂ, ਇੱਦਾਂ ਵੀ ਗੱਲ ਨਹੀਂ ਬਣਦੀ। ਪਹਿਲਾਂ ਆਪ ਪੱਕੇ ਨਿਤਨੇਮੀ ਬਣਨਾ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।